ਇੱਕ ਵਾਰੀ ਇੱਕ ਮਹਾਂਪੁਰਸ਼ ਕੀਰਤਨ ਕਰਨ ਲੱਗ ਰਹੇ ਸੀ, ਸਤਿਗੁਰ ਕੀ ਸੇਵਾ ਸਫਲ ਹੈ। ਉਹਨਾਂ ਨੇ ਇੱਕ ਕਥਾ ਸੁਣਾਈ। ਕਹਿੰਦੇ ਇੱਕ ਬਹੁਤ ਗਰੀਬ ਬੰਦਾ ਸੀ, ਉਹ ਹਰ ਰੋਜ਼ ਜਿੰਨੇ ਕੁ ਪੈਸੇ ਕਮਾ ਕੇ ਲਿਆਉਂਦਾ ਸੀ ਓਨੇ ਕੁ ਉਹ ਖਾ ਲੈਂਦੇ ਸੀ, ਯਾਨੀ ਕਿ ਉਹਨਾਂ ਦਾ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਲ ਨਾਲ ਚੱਲਦਾ ਸੀ। ਪਰ ਉਹ ਬੰਦਾ ਸੇਵਾ ਬਹੁਤ ਕਰਦਾ ਸੀ, ਆਪਦੀ ਮਿਹਨਤ ਕਰਕੇ ਜਿਹੜੇ ਵੀ ਲਿਆਉਂਦਾ ਓਨੇ ਕੁ ਪੈਸਿਆਂ ਨਾਲ ਉਹ ਆਪਦਾ ਗੁਜ਼ਾਰਾ ਕਰ ਲੈਂਦਾ ਸੀ। ਇੱਕ ਦਿਨ ਉਹ ਆਪਦੇ ਘਰੇ ਬੈਠਾ, ਕੁਝ ਸਾਧੂ ਆਏ। ਸਾਧੂ ਕਹਿੰਦੇ, ਭਗਤਾ, ਸਾਧੂਆਂ ਨੇ ਪ੍ਰਸ਼ਾਦੇ ਛਕਣੇ ਨੇ, ਤੂੰ ਛਕਾ ਦੇ। ਉਹ ਕਹਿੰਦਾ, ਆਜੋ ਬਾਬਾ ਜੀ, ਛਕਾ ਦਿੰਨੇ ਆ। ਉਹਨੇ ਸਾਧੂ ਅੰਦਰ ਬਿਠਾ ਤੇ ਤੇ ਮਨ ਦੇ ਵਿੱਚ ਸੋਚਣ ਲੱਗ ਗਿਆ ਵੀ ਆਪਾਂ ਬਚਨ ਤਾਂ ਕਰ ਬੈਠੇ ਵੀ ਆਪਣੇ ਘਰੇ ਤਾਂ ਕੁਛ ਵੀ ਨਹੀਂ ਹੈਗਾ, ਖਵਾਵਾਂਗੇ ਕੀ? ਉਹ ਆਪਦੇ ਘਰ ਵਾਲੀ ਲਵੇ ਗਿਆ। ਉਹਦੇ ਘਰ ਵਾਲੀ ਵੀ ਬਹੁਤ ਆਗਿਆਕਾਰ ਸੀ, ਬਹੁਤ ਨਾਮ ਜਪਦੀ ਸੀ ਤੇ ਬਹੁਤ ਸੇਵਾ ਕਰਦੀ ਸੀ। ਉਹ ਆਪਦੇ ਘਰ ਵਾਲੀ ਨੂੰ ਕਹਿੰਦਾ, ਮੈਂ ਸਾਧੂਆਂ ਨਾਲ ਬਚਨ ਕਰ ਬੈਠਾ ਵੀ ਆਜੋ ਤੁਹਾਨੂੰ ਪ੍ਰਸ਼ਾਦੇ ਛਕਾ ਦਾਂ, ਤੇ ਹੁਣ ਆਪਣੇ ਘਰੇ ਤਾਂ ਕੁਛ ਹੈ ਨਹੀਂ, ਤੂੰ ਐਂ ਕਰ, ਆਪਦਾ ਮੈਨੂੰ ਇੱਕ ਕੁੰਡਲ ਕੱਢ ਕੇ ਦੇ ਦੇ, ਆਪਾਂ ਇਹਨੂੰ ਵੇਚ ਆਉਣੇ ਆ ਤੇ ਸਾਧੂਆਂ ਨੂੰ ਪ੍ਰਸ਼ਾਦੇ ਛਕਾ ਦਿੰਦੇ ਆ। ਤਾਂ ਉਹਦੇ ਘਰ ਵਾਲੀ ਨੇ ਕੁੰਡਲ ਕੱਢਿਆ ਤੇ ਉਹ ਰਾਸ਼ਨ ਲਿਆਇਆ ਤੇ ਸਾਧੂਆਂ ਨੂੰ ਪ੍ਰਸ਼ਾਦੇ ਛਕਾਉਣ ਲੱਗ ਗਿਆ। ਤਾਂ ਉਹਦਾ ਇੱਕ ਸਤਾਰਾਂ ਅਠਾਰਾਂ ਸਾਲ ਦਾ ਮੁੰਡਾ ਸੀ, ਉਹ ਆਪਦੇ ਬਾਪ ਨੂੰ ਆਕੜਨ ਲੱਗ ਗਿਆ ਤੇ ਲੜਨ ਲੱਗ ਗਿਆ। ਕਹਿੰਦਾ, ਤੂੰ ਸਾਡੇ ਵਾਸਤੇ ਤਾਂ ਕੁਛ ਕਰਿਆ ਨਹੀਂ, ਜੇ ਅਸੀਂ ਭੁੱਖੇ ਰਹਿ ਜਾਈਏ ਉਦੇ ਤਾਂ ਆਪਾਂ ਭੁੱਖੇ ਸੌਂ ਜਾਂਦੇ ਹਾਂ, ਤੂੰ ਸਾਧੂਆਂ ਵਾਸਤੇ ਮਿੰਟ 'ਚ ਹੀ ਕੁੰਡਲ ਵੇਚ ਆਇਆ, ਸਾਧੂ ਤੈਨੂੰ ਕੀ ਦੇਣਗੇ? ਤਾਂ ਉਹ ਸਾਧੂਆਂ ਨੂੰ ਪਤਾ ਲੱਗਿਆ ਵੀ ਇਹ ਮੁੰਡਾ ਬਹੁਤ ਆਕੜ ਰਿਹਾ ਆਪਦੇ ਬਾਪ ਨੂੰ। ਤਾਂ ਸਾਧੂਆਂ ਨੇ ਉਹ ਮੁੰਡੇ ਨੂੰ ਆਪਦੇ ਲਵੇ ਸੱਦਿਆ, ਕਹਿੰਦੇ ਕਾਕਾ ਉਰੇ ਆ। ਤਾਂ ਉਹ ਗਿਆ ਮੁੰਡਾ ਸਾਧੂਆਂ ਲਵੇ। ਉਹ ਕਹਿੰਦੇ, ਭਾਈ ਕਾਕਾ, ਆਪਦੇ ਬਾਪ ਨਾਲ ਲੜਨਾ, ਜਿਹੜੀ ਤੁਸੀਂ ਸੇਵਾ ਕਰੀ ਹੈ ਇਹਦਾ ਫਲ ਮਿਲਣਾ ਹੀ ਮਿਲਣਾ। ਉਹ ਕਹਿੰਦਾ, ਬਾਬਾ ਕਦੋਂ ਮਿਲੂ ਫਲ, ਜਦੋਂ ਅਸੀਂ ਮਰ ਗਏ? ਮੈਨੂੰ ਤਾਂ ਇਹ ਫਲ ਹੁਣੀ ਚਾਹੀਦਾ, ਜੇ ਤੁਹਾਡੇ 'ਚ ਸ਼ਕਤੀ ਹੈ ਤਾਂ ਫਲ ਹੁਣੀ ਦਿਓ। ਸਾਧੂ ਕਹਿੰਦੇ ਵੀ ਇਹ ਨਹੀਂ ਪੁੱਠਾ ਮੁੜਦਾ, ਇਹਨੂੰ ਤਾਂ ਹੁਣੀ ਦੇਣਾ ਪਊ। ਉਹ ਕਹਿੰਦਾ, ਐਂ ਕਰ ਫਿਰ, ਬਹੁਤ ਦੂਰ ਇੱਕ ਦਰਿਆ ਆਊ, ਦਰਿਆ ਪਾਰ ਲੰਘ ਕੇ ਉੱਥੇ ਇੱਕ ਸੰਤ ਬੈਠੇ ਨੇ, ਉਹ ਤੈਨੂੰ ਸੇਵਾ ਦਾ ਫਲ ਦੇਣਗੇ। ਤਾਂ ਉਹ ਮੁੰਡਾ ਕਹਿੰਦਾ, ਮੈਂ ਤਾਂ ਹੁਣੀ ਜਾ ਕੇ ਫਲ ਲੈ ਕੇ ਆਉਣਾ। ਤਾਂ ਉਹ ਮੁੰਡਾ ਘਰੋਂ ਤੁਰ ਪੈਂਦਾ ਤੇ ਰਾਹ 'ਚ ਜਦੋਂ ਤੁਰਿਆ ਜਾਂਦਾ ਉਹਨੂੰ ਰਾਤ ਪੈ ਜਾਂਦੀ ਹੈ। ਉਹ ਇੱਕ ਘਰੇ ਜਾ ਵੜਦਾ। ਉਹ ਘਰ ਇੱਕ ਜਲਾਦ ਦਾ ਹੁੰਦਾ। ਤਾਂ ਜਦੋਂ ਅੰਦਰ ਜਾਂਦਾ ਉਹ ਕਹਿੰਦਾ, ਮੈਂ ਰਾਤ ਕੱਟਣੀ ਹੈ ਤੇ ਨਾਲੇ ਮੈਨੂੰ ਭੁੱਖ ਲੱਗੀ ਹੈ, ਕੁਝ ਰੋਟੀਆਂ ਖਵਾ ਦਿਓ। ਤਾਂ ਉਹ ਜਲਾਦ ਕਹਿੰਦਾ, ਆ ਜਾ, ਬਹਿ ਜਾ, ਖਵਾ ਦਿੰਦੇ ਹਾਂ। ਤਾਂ ਜਲਾਦ ਆਪਦੇ ਘਰ ਵਾਲੀ ਲਵੇ ਗਿਆ ਤੇ ਉਹਨੂੰ ਕਹਿੰਦਾ ਵੀ ਤੂੰ ਰੋਟੀਆਂ ਲਾ ਦੇ, ਐਂ ਕਰਕੇ ਇੱਕ ਮੁੰਡਾ ਆਇਆ, ਇਹਨੂੰ ਭੁੱਖ ਲੱਗੀ ਹੈ, ਆਪਾਂ ਇਹਨੂੰ ਖਵਾ ਦਾਂਗੇ। ਤਾਂ ਉਹਦੇ ਘਰ ਵਾਲੀ ਆਕੜ ਕੇ ਕਹਿੰਦੀ, ਮੈਂ ਤਾਂ ਜਵਾਕ ਖੜਿਆਈ ਜਾਂਦੀ ਹਾਂ, ਮੈਥੋਂ ਨਹੀਂ ਤੇਰੀਆਂ ਰੋਟੀਆਂ ਪੱਕਦੀਆਂ, ਆਪਦੀਆਂ ਪਕਾਓ ਨਾ ਪਕਾਓ। ਤਾਂ ਉਹ ਜਲਾਦ ਆਪ ਹੀ ਚਾਰ ਪੰਜ ਰੋਟੀਆਂ ਲਾਹ ਕੇ ਉਹ ਮੁੰਡੇ ਨੂੰ ਖਵਾ ਦਿੰਦਾ ਤੇ ਨਾਲੇ ਉਹ ਮੁੰਡੇ ਨੂੰ ਪੁੱਛਦਾ, ਕਾਕਾ ਤੂੰ ਜਾਣਾ ਕਿੱਥੇ ਹੈ? ਤਾਂ ਉਹ ਕਹਿੰਦਾ, ਮੈਂ ਸੰਤਾਂ ਲਵੇ ਜਾਣਾ, ਸੇਵਾ ਦਾ ਫਲ ਲੈ ਕੇ ਆਉਣਾ। ਤਾਂ ਉਹ ਜਲਾਦ ਕਹਿੰਦਾ, ਤੂੰ ਫਿਰ ਸੰਤਾਂ ਲਵੇ ਜਾਣਾ, ਇੱਕ ਮੇਰੇ ਵਾਸਤੇ ਵੀ ਕੁਝ ਪੁੱਛ ਆਈਂ। ਉਹ ਕਹਿੰਦਾ, ਦੱਸੋ ਜੀ। ਕਹਿੰਦਾ, ਮੈਂ ਜਲਾਦ ਦਾ ਕੰਮ ਕਰਦਾ, ਤੂੰ ਐਂ ਪੁੱਛ ਕੇ ਆਈਂ ਵੀ ਆਹ ਕੰਜਰ ਕਿੱਤੇ ਤੋਂ ਮੇਰਾ ਖਹਿੜਾ ਕਦੋਂ ਛੁੱਟੂਗਾ, ਜਿਹੜੀ ਮੇਰੀ ਮੁਕਤੀ ਹੋ ਜੇ, ਮੈਂ ਹੋਰ ਕੰਮ ਵਿੱਚ ਲੱਗ ਜਾਂ। ਉਹ ਕਹਿੰਦਾ, ਜੀ ਲਾਜ਼ਮੀ ਪੁੱਛ ਕੇ ਆਊਂ। ਦੂਸਰੇ ਦਿਨ ਫੇਰ ਤੁਰ ਪੈਂਦਾ ਤਾਂ ਰਾਹ ਦੇ ਵਿੱਚ ਇੱਕ ਰਾਜ ਆ ਜਾਂਦਾ ਤੇ ਜਦੋਂ ਉੱਥੇ ਰਾਜ ਦੇ ਵਿੱਚ ਜਾ ਵੜਦਾ, ਉਹ ਰਾਜੇ ਨੂੰ ਪਤਾ ਲੱਗਦਾ ਵੀ ਆਹ ਮੁੰਡਾ ਕਿੱਧਰੋਂ ਆਉਂਦਾ। ਤਾਂ ਉਹ ਰਾਜਾ ਉਹ ਮੁੰਡੇ ਨੂੰ ਪੁੱਛਦਾ, ਕਾਕਾ ਤੂੰ ਕੌਣ ਹੈ? ਤਾਂ ਉਹ ਮੁੰਡਾ ਸਾਰਾ ਕੁਝ ਦੱਸ ਦਿੰਦਾ, ਮੈਂ ਫਲਾਣੇ ਪਿੰਡ ਤੋਂ ਆਇਆ, ਵੀ ਐਂ ਕਰਕੇ ਸੰਤਾਂ ਲਵੇ ਜਾਣਾ, ਸੇਵਾ ਦਾ ਫਲ ਲੈ ਕੇ ਆਉਣਾ। ਤਾਂ ਰਾਜਾ ਕਹਿੰਦਾ, ਮੇਰਾ ਸਵਾਲ ਵੀ ਇੱਕ ਪੁੱਛ ਆਈਂ। ਕਹਿੰਦਾ, ਦੱਸ ਕੀ ਸਵਾਲ ਹੈ ਤੇਰਾ? ਉਹ ਕਹਿੰਦਾ, ਮੇਰੇ ਔਲਾਦ ਨਹੀਂ ਹੋ ਰਹੀ, ਤੂੰ ਸੰਤਾਂ ਨੂੰ ਇਹ ਪੁੱਛ ਕੇ ਆਈਂ ਵੀ ਕੀ ਕਾਰਨ ਹੈ ਮੇਰੇ ਔਲਾਦ ਕਾਹਤੋਂ ਨਹੀਂ ਹੋ ਰਹੀ। ਕਹਿੰਦਾ, ਜੀ ਮੈਂ ਤੁਹਾਡਾ ਇਹ ਸਵਾਲ ਲਾਜ਼ਮੀ ਪੁੱਛ ਕੇ ਆਊਂ, ਮੈਂ ਸੰਤਾਂ ਲਵੇ ਇਹ ਜਾ ਰਿਹਾ ਤੇ ਤੁਹਾਡੇ ਇਹ ਸਵਾਲ ਦਾ ਜਵਾਬ ਜ਼ਰੂਰ ਪੁੱਛੂੰ। ਤਾਂ ਫਿਰ ਉਹ ਅੱਗੇ ਵਗ ਜਾਂਦਾ। ਅੱਗੇ ਜਦੋਂ ਤੁਰਿਆ ਜਾਂਦਾ, ਉੱਥੇ ਇੱਕ ਸ਼ਾਹੂਕਾਰ ਰਹਿੰਦਾ ਹੁੰਦਾ, ਤਾਂ ਉਹ ਸ਼ਾਹੂਕਾਰ ਦੇ ਘਰੇ ਜਾ ਵੜਦਾ। ਉਹ ਕਹਿੰਦਾ ਵੀ ਹਾਂ ਕਾਕਾ ਦੱਸ। ਉਹ ਕਹਿੰਦਾ, ਜੀ ਪਾਣੀ ਪੀਣਾ, ਕੁਝ ਪਾਣੀ ਪਿਆਇਓ। ਤਾਂ ਉਹ ਸ਼ਾਹੂਕਾਰ ਕਹਿੰਦਾ, ਤੂੰ ਕਾਕਾ ਕਿੱਥੇ ਜਾਂਦਾ, ਕਿੱਧਰੋਂ ਆਇਆ? ਉਹ ਸਾਰੀ ਗੱਲਬਾਤ ਦੱਸ ਦਿੰਦਾ ਤੇ ਐਂ ਕਰਕੇ ਮੈਂ ਸੰਤਾਂ ਲਵੇ ਜਾਂਦਾ, ਮੈਂ ਸੇਵਾ ਦਾ ਫਲ ਲੈ ਕੇ ਆਉਣਾ। ਤਾਂ ਉਹ ਸ਼ਾਹੂਕਾਰ ਕਹਿੰਦਾ, ਫਿਰ ਮੇਰੇ ਵਾਸਤੇ ਵੀ ਇੱਕ ਸਵਾਲ ਪੁੱਛ ਆਈਂ। ਕਹਿੰਦਾ, ਦੱਸੋ। ਕਹਿੰਦਾ, ਮੈਂ ਸੱਤਵੀਂ ਮੰਜ਼ਲ ਜਦੋਂ ਪਾਉਣਾ ਉਹ ਢਹਿ ਜਾਂਦੀ ਹੈ, ਵੀ ਕੀ ਕਾਰਨ ਹੈ ਉਹ ਕਾਹਤੋਂ ਢਹਿੰਦੀ ਹੈ, ਤੂੰ ਸੰਤਾਂ ਨੂੰ ਇਹ ਗੱਲ ਪੁੱਛ ਕੇ ਆਈਂ। ਕਹਿੰਦਾ, ਚੰਗਾ ਜੀ, ਲਾਜ਼ਮੀ ਪੁੱਛ ਕੇ ਆਊਂ। ਉਹ ਫੇਰ ਗਾਹਾਂ ਤੁਰ ਪੈਂਦਾ ਤਾਂ ਉਹਨੂੰ ਇੱਕ ਜੰਗਲ ਦੇ ਵਿੱਚ ਰਾਤ ਪੈ ਜਾਂਦੀ ਹੈ। ਉੱਥੇ ਇੱਕ ਪਿੱਪਲ ਹੁੰਦਾ, ਉਹ ਪਿੱਪਲ ਢਾਹਾਂ ਬਹਿ ਜਾਂਦਾ। ਉੱਪਰੋਂ ਰਿੱਛ ਉਤਰ ਕੇ ਥੱਲੇ ਆ ਜਾਂਦਾ। ਰਿੱਛ ਕਹਿੰਦਾ, ਮੈਂ ਤੈਨੂੰ ਖਾਊਂ। ਉਹ ਕਹਿੰਦਾ, ਮੈਂ ਸੰਤਾਂ ਲਵੇ ਜਾਣਾ, ਸੇਵਾ ਦਾ ਫਲ ਲੈ ਕੇ ਆਉਣਾ, ਤੂੰ ਮੈਨੂੰ ਆਏ ਨੂੰ ਖਾ ਲਈਂ। ਕਹਿੰਦਾ, ਫਿਰ ਮੇਰਾ ਇੱਕ ਸਵਾਲ ਪੁੱਛ ਕੇ ਆਈਂ। ਰਿੱਛ ਕਹਿੰਦਾ ਕਹਿੰਦਾ ਦੱਸ ਬਈ ਤੇਰਾ ਕੀ ਸਵਾਲ ਹੈ? ਕਹਿੰਦਾ, ਤੂੰ ਸੰਤਾਂ ਨੂੰ ਇਹ ਪੁੱਛ ਕੇ ਆਈਂ, ਜਿਹੜੇ ਦਰਖਤ ਥੱਲੇ ਮੈਂ ਰਹਿਣਾ ਵੀ ਅੱਧਾ ਇਹ ਸੁੱਕਿਆ ਹੋਇਆ, ਅੱਧਾ ਇਹ ਹਰਾ ਹੈ, ਵੀ ਕੀ ਕਾਰਨ ਹੈ ਇਹ ਕਾਹਤੋਂ ਸੁੱਕਿਆ ਹੋਇਆ ਤੇ ਕਾਹਤੋਂ ਹਰਾ? ਕਹਿੰਦਾ, ਮੈਂ ਇਹ ਤੇਰੇ ਸਵਾਲ ਦਾ ਜਵਾਬ ਜ਼ਰੂਰ ਪੁੱਛ ਕੇ ਆਊਂ। ਤਾਂ ਅੱਗੇ ਫੇਰ ਉਹ ਤੁਰਿਆ ਜਾਂਦਾ, ਉਹੀ ਦਰਿਆ ਆ ਜਾਂਦਾ ਜਿਹੜਾ ਉਹਨੇ ਪਾਰ ਲੰਘਣਾ ਹੁੰਦਾ। ਤਾਂ ਉਹ ਦਰਿਆ ਲਵੇ ਇੱਕ ਦਰਿਆਈ ਘੋੜਾ ਹੁੰਦਾ। ਤਾਂ ਉਹ ਦਰਿਆਈ ਘੋੜਾ ਕਹਿੰਦਾ, ਮੈਂ ਤੈਨੂੰ ਪਾਰ ਲੰਘਾ ਦਿੰਨਾ, ਆ ਜਾ ਮੇਰੀ ਪਿੱਠ 'ਤੇ ਬਹਿ ਜਾ। ਉਹ ਉਹਦੀ ਪਿੱਠ 'ਤੇ ਬਹਿ ਕੇ ਪਾਰ ਲੰਘਦਾ। ਜੋ ਵਿਚਾਲੇ ਜਾ ਵੜਦਾ ਦਰਿਆ ਦੇ, ਉੱਥੇ ਇੱਕ ਉਹਨੂੰ ਮਗਰਮੱਛ ਘੇਰ ਲੈਂਦਾ। ਮਗਰਮੱਛ ਕਹਿੰਦਾ, ਕੌਣ ਹੈ ਤੂੰ? ਮੈਂ ਤੈਨੂੰ ਖਾਊਂ। ਉਹ ਕਹਿੰਦਾ, ਐਂ ਕਰਕੇ ਮੈਂ ਸੰਤਾਂ ਲਵੇ ਜਾਣਾ, ਮੈਂ ਸੇਵਾ ਦਾ ਫਲ ਲੈ ਕੇ ਆਉਣਾ। ਤਾਂ ਉਹ ਮਗਰਮੱਛ ਕਹਿੰਦਾ, ਫਿਰ ਮੇਰਾ ਇੱਕ ਸਵਾਲ ਪੁੱਛ ਕੇ ਆਈਂ। ਕਹਿੰਦਾ, ਦੱਸ।
ਤੇਰਾ ਕੀ ਸਵਾਲ ਹੈ? ਕਹਿੰਦਾ ਮੈਂ ਇੰਨੇ ਠੰਡੇ ਪਾਣੀ ਦੇ ਵਿੱਚ ਰਹਿਣਾ, ਇੰਨੇ ਡੂੰਘੇ ਪਾਣੀ ਦੇ ਵਿੱਚ ਰਹਿਣਾ, ਫੇਰ ਵੀ ਮੇਰਾ ਸੀਨਾ ਅੱਗ ਵਾਂਗੂ ਮੱਚਿਆ ਰਹਿੰਦਾ, ਕੀ ਕਾਰਨ ਹੈ? ਸੰਤਾਂ ਤੋਂ ਤੂੰ ਇਹ ਗੱਲ ਦਾ ਜਵਾਬ ਲੈ ਕੇ ਆਈ। ਉਹ ਕਹਿੰਦਾ ਠੀਕ ਹੈ ਜੀ, ਮੈਂ ਜ਼ਰੂਰ ਪਤਾ ਕਰਕੇ ਆਊਂ। ਤਾਂ ਉਹੀ ਜਦੋਂ ਅੱਗੇ ਦਰਿਆ ਲੰਘ ਜਾਂਦਾ, ਸਾਹਮਣੇ ਇੱਕ ਕੁਟੀਆ ਦੇ ਵਿੱਚ ਸੰਤ ਰਹਿੰਦੇ ਹੁੰਦੇ ਨੇ, ਉਹ ਸੰਤਾਂ ਲਵੇ ਵਗ ਜਾਂਦਾ, ਸੰਤਾਂ ਨੂੰ ਮੱਥਾ ਟੇਕਦਾ ਅਤੇ ਸੰਤ ਉਹਨੂੰ ਚਾਹ ਪਾਣੀ ਪਿਆਉਂਦੇ ਨੇ। ਕਹਿੰਦੇ ਭਾਈ ਤੂੰ ਵਾਪਸ ਜਾ। ਉਹ ਕਹਿੰਦਾ ਮੈਨੂੰ ਸੇਵਾ ਦਾ ਫਲ ਤਾਂ ਦੇ ਦਿਓ। ਕਹਿੰਦੇ ਜਾ, ਬਸ ਇਹੀ ਸੇਵਾ ਦਾ ਫਲ ਹੈ। ਅਤੇ ਨਾਲੇ ਕਹਿੰਦਾ ਜੀ ਜਿਹੜੇ ਮੈਥੋਂ ਰਾਹ 'ਚ ਇਹ ਸਾਰਿਆਂ ਦੇ ਨਾਂ ਦੱਸ ਦਿੰਦਾ ਉਹ ਵੀ ਇਹ ਚੀਜ਼ਾਂ ਨੇ, ਉਹਨਾਂ ਨੇ ਸਵਾਲ ਪੁੱਛੇ ਸੀ, ਕਹਿੰਦਾ ਉਹ ਤੇਰੇ ਐਟੋਮੈਟਿਕ ਹੀ ਦਿਮਾਗ 'ਚ ਆ ਜਾਣਗੇ ਵੀ ਤੂੰ ਉਹ ਤੂੰ ਸਵਾਲਾਂ ਦਾ ਜਵਾਬ ਉਹਨਾਂ ਦਾ ਆਪ ਹੀ ਦੇਈ ਜਾਏਗਾ। ਉਹ ਕਹਿੰਦਾ ਠੀਕ ਹੈ ਜੀ। ਅਤੇ ਜਦੋਂ ਬਾਹਰ ਆ ਜਾਂਦਾ ਕੁਟੀਆ ਦੇ ਵਿੱਚੋਂ ਤਾਂ ਉਹ ਕਹਿੰਦਾ ਊਈਂ ਕਹੀ ਗਏ ਸਾਧੂ ਵੀ ਸੇਵਾ ਦਾ ਫਲ ਮਿਲੂ, ਸੇਵਾ ਦਾ ਫਲ ਮਿਲੂ, ਮੈਨੂੰ ਕੀ ਦਿੱਤਾ ਇਹਨਾਂ ਨੇ? ਕੁਛ ਵੀ ਨਹੀਂ ਦਿੱਤਾ। ਊਈਂ ਸਾਧੂ ਕਹੀ ਗਏ ਤੈਨੂੰ ਸੇਵਾ ਦਾ ਫਲ ਮਿਲੂ। ਉਹ ਨਿਰਾਸ਼ ਹੋ ਜਾਂਦਾ ਅਤੇ ਨਾਲੇ ਹਰਖ ਜਾਂਦਾ, ਮੈਨੂੰ ਸੇਵਾ ਦਾ ਫਲ ਤਾਂ ਦਿੱਤਾ ਹੀ ਨਹੀਂ ਸੰਤਾਂ ਨੇ, ਅਤੇ ਹਰਖ ਕੇ ਉੱਥੋਂ ਤੁਰ ਪੈਂਦਾ। ਤਾਂ ਫਿਰ ਉਹੀ ਦਰਿਆਈ ਘੋੜੇ 'ਤੇ ਚੜ੍ਹ ਕੇ ਉਹ ਜੋ ਫੇਰ ਦਰਿਆ ਪਾਰ ਕਰਨ ਲੱਗ ਜਾਂਦਾ, ਉਹ ਮਗਰਮੱਛ ਉਹਨੂੰ ਘੇਰ ਲੈਂਦਾ। ਉਹ ਮਗਰਮੱਛ ਕਹਿੰਦਾ ਹਾਂ ਬਈ, ਮੇਰੇ ਸਵਾਲ ਦਾ ਜਵਾਬ ਪੁੱਛ ਕੇ ਆਇਆ? ਕਹਿੰਦਾ ਹਾਂ ਪੁੱਛ ਕੇ ਆਇਆ। ਕਹਿੰਦਾ ਦੱਸ ਫਿਰ ਮੇਰਾ ਸੀਨਾ ਕਿਉਂ ਮੱਚਿਆ ਰਹਿੰਦਾ? ਉਹ ਕਹਿੰਦਾ ਤੂੰ ਚਾਰ ਵੇਦ ਪੜ੍ਹੇ ਨੇ, ਚਾਰ ਵੇਦ ਪੜ੍ਹ ਕੇ ਤੈਂ ਉਹਨਾਂ ਦਾ ਗਿਆਨ ਕਿਸੇ ਨੂੰ ਵੀ ਨਹੀਂ ਦਿੱਤਾ, ਉਹਨਾਂ ਦੀ ਗਰਮੈਸ਼ ਹੀ ਤੇਰਾ ਸੀਨਾ ਸਾੜੀ ਜਾਂਦੀ ਹੈ। ਤੂੰ ਚਾਹੇ ਦੀ ਕਿੰਨੇ ਵੀ ਠੰਡੇ ਪਾਣੀ ਦੇ ਵਿੱਚ ਰਹਿਣਾ, ਜੇ ਕਿਸੇ ਨੂੰ ਗਿਆਨ ਦੇ ਦਿੰਦਾ ਤਾਂ ਸ਼ਾਇਦ ਤੇਰਾ ਸੀਨਾ ਠੰਡਾ ਰਹਿੰਦਾ। ਉਹ ਮਗਰਮੱਛ ਕਹਿੰਦਾ ਫਿਰ ਮੈਂ ਤੈਨੂੰ ਗਿਆਨ ਦੇ ਦਿੰਦਾ। ਫਿਰ ਉਹ ਚਾਰ ਵੇਦਾਂ ਦਾ ਗਿਆਨ ਉਸ ਮੁੰਡੇ ਨੂੰ ਦੇ ਦਿੰਦਾ। ਫਿਰ ਉਹ ਦਰਿਆ ਪਾਰ ਕਰਕੇ ਉਹੀ ਪਿੱਪਲ ਢਾਹਾਂ ਆ ਜਾਂਦਾ। ਤਾਂ ਰਿੱਛ ਪੁੱਛਦਾ, ਹਾਂ ਬਈ ਦੱਸ ਮੇਰੇ ਸਵਾਲ ਦਾ ਜਵਾਬ ਕੀ ਹੈ? ਉਹ ਕਹਿੰਦਾ ਤੇਰੇ ਜਿਹੜਾ ਪਿੱਪਲ ਹੈ ਇਹਦੇ ਥੱਲੇ ਮਾਇਆ ਦੱਬੀ ਹੋਈ ਹੈ, ਵੀ ਤੂੰ ਉਹ ਕੱਢ ਦੇ, ਉਹਦੇ ਸ਼ੇਸ਼ਨਾਗ ਹੈ, ਉਹ ਫੁਕਾਰਾ ਮਾਰ ਕੇ ਤੇਰਾ ਅੱਧਾ ਦਰਖਤ ਸੁਕਾ ਦਿੰਦਾ, ਅੱਧਾ ਹਰਾ ਰਹਿੰਦਾ। ਤਾਂ ਉਹ ਰਿੱਛ ਕਹਿੰਦਾ ਫਿਰ ਮੈਂ ਮਾਇਆ ਕੀ ਕਰਨੀ ਹੈ, ਤੂੰ ਕੱਢ ਕੇ ਲੈ ਜਾ। ਫਿਰ ਉਹ ਰਥ ਗੱਡੇ ਲਿਆਉਂਦਾ, ਉਹ ਮਾਇਆ ਕੱਢ ਲੈਂਦਾ, ਗੱਡੇ ਭਰ ਜਾਂਦੇ ਨੇ ਅਤੇ ਗੱਡੇ ਭਰ ਕੇ ਦੋ ਫਿਰ ਤੁਰਿਆ ਜਾਂਦਾ। ਫਿਰ ਉਹ ਉਸੇ ਸ਼ਾਹੂਕਾਰ ਦੇ ਲਵੇ ਆ ਜਾਂਦਾ। ਸ਼ਾਹੂਕਾਰ ਕਹਿੰਦਾ ਹਾਂ ਵੀ ਮੇਰੇ ਸਵਾਲ ਦਾ ਜਵਾਬ ਪੁੱਛਿਆ ਆ? ਕਹਿੰਦਾ ਹਾਂ ਪੁੱਛਿਆ ਆ। ਕਹਿੰਦਾ ਤੂੰ ਸੱਤਵੀਂ ਮੰਜ਼ਿਲ 'ਤੇ ਜ਼ੋਰ ਲਾ ਰੱਖਿਆ ਪਾਉਣ ਵਾਸਤੇ, ਤੇਰੇ ਘਰੇ ਮੁਟਿਆਰ ਧੀ ਹੈ, ਤੂੰ ਉਹਦਾ ਵਿਆਹ ਤਾਂ ਕਰਦਾ ਨਹੀਂ, ਤੂੰ ਮੰਜ਼ਿਲਾਂ 'ਤੇ ਜ਼ੋਰ ਲਾ ਰੱਖਿਆ, ਤੂੰ ਆਪਦੀ ਧੀ ਦਾ ਵਿਆਹ ਕਰ ਦੇ, ਤੇਰੀ ਸੱਤਵੀਂ ਮੰਜ਼ਿਲ ਨਾਲ ਦੀ ਨਾਲ ਪੈ ਜੂ। ਉਹ ਕਹਿੰਦਾ ਫਿਰ ਮੈਂ ਹੋਰ ਕੀ ਭਾਲਦਾ, ਤੂੰ ਸੋਹਣਾ ਸੁਨੱਖਾ ਮੁੰਡਾ, ਤੇਰੇ ਨਾਲ ਹੀ ਵਿਆਹ ਕਰ ਦਿੰਦੇ ਹਾਂ, ਵਧੀਆ ਤੇਰੇ ਲਵੇ ਪੈਸੇ ਨੇ। ਤਾਂ ਉਹ ਉਸੇ ਮੁੰਡੇ ਨਾਲ ਸ਼ਾਹੂਕਾਰ ਵਿਆਹ ਕਰ ਦਿੰਦਾ ਤੇ ਫਿਰ ਉਹ ਗਾਹਾਂ ਤੁਰਿਆ ਆਉਂਦਾ, ਉਹੀ ਰਾਜ ਮਹਿਲ ਦੇ ਵਿੱਚ ਆ ਜਾਂਦਾ ਤੇ ਢੋਲ ਵੱਜੀ ਜਾਂਦੇ ਹੁੰਦੇ ਨੇ। ਤਾਂ ਉਹਦੇ ਦਰ ਤੇ ਆ ਕੇ ਖੜ੍ਹ ਜਾਂਦਾ ਮੁੰਡਾ, ਕਹਿੰਦਾ ਮੈਂ ਰਾਜੇ ਨੂੰ ਮਿਲਣਾ। ਤਾਂ ਰਾਜਾ ਅੰਦਰੋਂ ਬਾਹਰ ਨਿਕਲਦਾ, ਉਹ ਮੁੰਡੇ ਨੂੰ ਦੇਖ ਕੇ ਬਹੁਤ ਖੁਸ਼ ਹੁੰਦਾ ਤੇ ਨਾਲੇ ਕਹਿੰਦਾ ਮੇਰੇ ਲਵੇ ਮੁੰਡਾ ਹੋ ਗਿਆ, ਮੈਨੂੰ ਬਹੁਤ ਖੁਸ਼ੀ ਹੈ ਤੇ ਸੰਤਾਂ ਦੇ ਬਚਨ ਪਹਿਲਾਂ ਹੀ ਪੂਰੇ ਹੋ ਗਏ। ਤਾਂ ਉਹ ਮੁੰਡਾ ਜਿਹੜਾ ਹੁੰਦਾ ਦੇਖ ਕੇ ਬਹੁਤ ਖੁਸ਼ ਹੁੰਦਾ। ਉਹ ਮੁੰਡਾ ਕਹਿੰਦਾ, ਰਾਜਾ ਸਾਹਿਬ ਮੈਂ ਤੇਰੇ ਜਵਾਕ ਨਾਲ ਤਿੰਨ ਗੱਲਾਂ ਕਰਨੀਆਂ ਨੇ, ਜੇ ਤੂੰ ਮੇਰੀਆਂ ਉਹਦੇ ਨਾਲ ਗੱਲਾਂ ਕਰਾ ਦੇ। ਤਾਂ ਰਾਜਾ ਕਹਿੰਦਾ ਜ਼ਰੂਰ ਕਰਵਾ ਦਿੰਦਾ, ਪਰ ਮੈਨੂੰ ਐਂ ਦੱਸ, ਉਹ ਤਾਂ ਹਜੇ ਮਹੀਨੇ ਕੁ ਦਾ ਹੀ ਹੈ, ਵੀ ਤੇਰੇ ਨਾਲ ਉਹ ਗੱਲਾਂ ਕਿਵੇਂ ਕਰੂ? ਕਹਿੰਦਾ ਤੂੰ ਮੈਨੂੰ ਇੱਕ ਵਾਰੀ ਉਹਦੇ ਨਾਲ ਮਿਲਿਆ ਦੇ। ਤਾਂ ਜਦੋਂ ਰਾਜਾ ਉਹ ਮੁੰਡੇ ਨੂੰ ਆਪਦੇ ਬੱਚੇ ਦੇ ਨਾਲ ਮਿਲਾਉਂਦਾ, ਬਾਕੀ ਸਾਰਿਆਂ ਨੂੰ ਰਾਜਾ ਬਾਹਰ ਭੇਜ ਦਿੰਦਾ, ਤਾਂ ਉਸ ਮੁੰਡੇ ਨਾਲ ਗੱਲਾਂ ਕਰਦਾ। ਤਾਂ ਉਹ ਜਵਾਕ ਹੱਸ ਕੇ ਕਹਿੰਦਾ, ਜਿਹੜਾ ਰਾਜੇ ਦਾ ਮੁੰਡਾ ਹੁੰਦਾ, ਕਹਿੰਦਾ ਤੈਂ ਮੈਨੂੰ ਪਛਾਣਿਆ? ਕਹਿੰਦਾ ਨਾ ਮੈਂ ਨਹੀਂ ਪਛਾਣਿਆ। ਕਹਿੰਦਾ ਮੈਂ ਉਹੀ ਜਲਾਦ ਹਾਂ ਜਿਹਨੂੰ ਤੈਨੂੰ ਰੋਟੀ ਖਵਾਈ ਸੀ। ਕਹਿੰਦਾ ਇੱਕ ਰੋਟੀ ਖਵਾ ਕੇ ਕਹਿੰਦਾ ਮੈਂ ਦੇਖ ਲਾ ਰਾਜੇ ਦਾ ਮੁੰਡਾ ਬਣ ਗਿਆ। ਕਹਿੰਦਾ ਇੱਕ ਤੈਨੂੰ ਹੋਰ ਗੱਲ ਦੱਸਾਂ, ਜਿਹੜੀ ਮੇਰੇ ਘਰ ਵਾਲੀ ਕਹਿੰਦੀ ਸੀ ਮੇਰੇ ਲਵੇ ਟਾਈਮ ਨਹੀਂ ਰੋਟੀ ਪਕਾਉਣ ਦਾ, ਉਹ ਦੇਖ ਲੈ ਸਾਹਮਣੇ ਸੂਰੀ ਬਣੀ ਹੋਈ ਹੈ, ਆਪਦੇ ਜਵਾਕਾਂ ਨੂੰ ਖਿਡਾਈ ਜਾਂਦੀ ਹੈ। ਤਾਂ ਉਹ ਦੇਖਦਾ ਵੀ ਵਾਕਈ ਗੱਲ ਸਹੀ ਹੈ। ਤੇ ਨਾਲੇ ਫਿਰ ਮੁੰਡਾ ਕਹਿੰਦਾ ਫਿਰ ਮੈਨੂੰ ਸੇਵਾ ਦਾ ਫਲ ਕਦੋਂ ਮਿਲੂ? ਕਹਿੰਦਾ ਹਜੇ ਸੇਵਾ ਦਾ ਫਲ ਅੜਿਆ ਰਹਿ ਗਿਆ, ਤੇਰੀ ਮਾਂ ਨੇ ਤਾਂ ਇੱਕ ਕੁੰਡਲੀ ਵੇਚਿਆ ਸੀ, ਤੂੰ ਤਾਂ ਗੱਡੇ ਭਰੀ ਆਉਣਾ ਸੋਨੇ ਦੇ ਇੰਨੇ ਪੈਸਿਆਂ ਦੇ। ਕਹਿੰਦਾ ਹਜੇ ਸੇਵਾ ਦਾ ਫਲ ਅਧੂਰਾ ਹੀ ਪਿਆ ਹਜੇ। ਤਾਂ ਉਹ ਉਹ ਮੁੰਡੇ ਦੇ ਜਿਹੜਾ ਰਾਜੇ ਦਾ ਮੁੰਡਾ ਹੁੰਦਾ ਪੈਰੀਂ ਡਿੱਗ ਪੈਂਦਾ। ਕਹਿੰਦਾ ਬਾਕੀ ਗੱਲ ਸਹੀ ਹੈ ਵੀ ਸੇਵਾ ਦਾ ਫਲ ਇੱਕ ਮਾਂ ਨੇ ਦਿੱਤਾ ਤੇ ਗੱਡੇ ਮੈਂ ਭਰੀ ਜਾਂਦਾ। ਤਾਂ ਉਹ ਆਪਦੇ ਘਰੇ ਆ ਜਾਂਦਾ ਤੇ ਆਪਦੇ ਮਾਂ-ਬਾਪ ਦੇ ਪੈਰਾਂ ਵਿੱਚ ਡਿੱਗ ਪੈਂਦਾ, ਮੈਥੋਂ ਗਲਤੀ ਹੋ ਗਈ ਵੀ ਸੱਚੀ satguru di sewa ਸਫਲ ਹੈ ਜੋ ਕਰੇ ਚਿੱਤ ਲਾਏ, ਵੀ ਸਤਿਗੁਰ ਦੀ ਸੇਵਾ ਦੇ ਨਾਲ ਅੱਜ ਮੈਂ ਪੂਰਾ ਅਮੀਰ ਹੋ ਗਿਆ। ਤੇ ਆਪਦੇ ਮਾਂ-ਬਾਪ ਨੂੰ ਕਹਿੰਦਾ ਸੇਵਾ ਤੁਸੀਂ ਕਰੀ, ਅਮੀਰ ਮੈਂ ਹੋ ਗਿਆ, ਤੁਸੀਂ ਇੱਕ ਕੁੰਡਲ ਵੇਚਣ ਦੇ ਬਦਲੇ ਅੱਜ ਮੈਂ ਗੱਡੇ ਭਰੀ ਜਾਂਦਾ। ਦੇਖ ਲਓ, ਇਹ ਸੀ ਮਿੱਤਰੋ ਵੀ ਜਿਹੜਾ ਬੰਦਾ ਸੇਵਾ ਕਰਦਾ ਤਨ ਮਨ ਨਾਲ ਉਹਨੂੰ ਫਲ ਜ਼ਰੂਰ ਮਿਲਦਾ, ਪਰ ਈਰਖਾ ਵਿਰੋਧਤਾ ਨਾ ਕਰਿਆ ਕਰੋ। ਸੇਵਾ ਦਾ ਫਲ ਹਰੇਕ ਇਨਸਾਨ ਨੂੰ ਮਿਲਦਾ, ਨਿਸ਼ਚੇ ਨਾਲ ਕਰੋ ਸੇਵਾ। ਇਹੀ ਸੀ ਕਹਾਣੀ। ਸਾਰਿਆਂ ਦਾ ਧੰਨਵਾਦ।